ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 350 ਸਾਲਾ ਸ਼ਹੀਦੀ ਸ਼ਤਾਬਦੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਮਨਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਅਜਿਹੇ ਮੌਕੇ ਤੇ ਅਸੀਂ ਅੱਜ ਗੱਲ ਕਰਨਾ ਚਾਹੁੰਦੇ ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ 300 ਸਾਲਾ ਸ਼ਹੀਦੀ ਸ਼ਤਾਬਦੀ, ਜਿਹੜੀ 1975 ਵਿੱਚ ਮਨਾਈ ਗਈ ਸੀ। 300 ਸਾਲਾ ਸ਼ਹੀਦੀ ਸ਼ਤਾਬਦੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਨਾਲ ਕੀ ਸੰਬੰਧ ਹੈ? ਬਿਲਕੁਲ ਸੰਬੰਧ ਹੈ। ਜਦੋਂ ਤੁਸੀਂ ਇਹ ਜਾਣੋਗੇ ਕਿ 300 ਸਾਲਾ ਸ਼ਹੀਦੀ ਸ਼ਤਾਬਦੀ ਕਿਵੇਂ ਮਨਾਈ ਗਈ ਸੀ, ਤਾਂ ਆਪਣੇ ਆਪ ਤੁਹਾਨੂੰ ਸਮਝ ਆ ਜਾਏਗਾ ਕਿ ਅੱਜ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਵਿੱਚ ਕੀ ਕਮੀਆਂ ਜਾਂ ਕੀ ਉਹਦੇ ਨਾਲੋਂ ਵਧੀਆ ਗੱਲਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਤੇ ਸਾਡੇ ਜਿਹੜੇ ਮਨਾਉਣ ਵਾਲੀਆਂ ਕਮੇਟੀਆਂ ਨੇ ਉਹਨਾਂ ਨੂੰ ਵੀ ਸ਼ਾਇਦ ਇਹਦੇ ਤੋਂ ਕੁਝ ਸਿੱਖਣ ਨੂੰ ਮਿਲੇਗਾ। ਗੱਲ ਕਰਦੇ ਹਾਂ 1975 ਦੀ। 1975 ਸਾਰੇ ਜਾਣਦੇ ਨੇ ਕਿ ਉਸ ਟਾਈਮ ਐਮਰਜੈਂਸੀ ਦਾ ਦੌਰ ਸੀ, ਐਮਰਜੈਂਸੀ ਲੱਗ ਚੁੱਕੀ ਸੀ। 1975 ਤੋਂ ਲੈ ਕੇ 1977 ਤੱਕ ਦੇਸ਼ ਵਿੱਚ ਉਸ ਮੌਕੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾ ਦਿੱਤੀ ਗਈ ਸੀ। ਉਸ ਐਮਰਜੈਂਸੀ ਦੇ ਵਿੱਚ ਵੱਡੇ ਇਕੱਠਾਂ ਤੇ ਪਾਬੰਦੀ ਸੀ। ਉਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੀ ਆਵਾਜ਼ ਨੂੰ ਦਬਾ ਕੇ ਰੱਖਣਾ ਸੀ। ਜਿਹੜੀਆਂ ਅਖਬਾਰਾਂ ਸਨ ਉਹਨਾਂ ਦੇ ਉੱਤੇ ਸੈਂਸਰ ਲਗਾ ਦਿੱਤਾ ਗਿਆ ਸੀ। ਕੁੱਲ ਮਿਲਾ ਕੇ ਇਹ ਕਿਹਾ ਜਾਏ ਕਿ ਦੇਸ਼ ਦੇ ਵਿੱਚੋਂ ਸੰਵਿਧਾਨ ਦਾ ਰਾਜ ਖਤਮ ਹੋ ਚੁੱਕਾ ਸੀ ਤੇ ਡਿਕਟੇਟਰਸ਼ਿਪ ਚੱਲ ਰਹੀ ਸੀ। ਐਮਰਜੈਂਸੀ ਦਾ ਵਿਰੋਧ ਸ਼ੁਰੂ ਹੋਇਆ। ਬਿਹਾਰ ਦੇ ਵਿੱਚੋਂ ਜਿੱਥੇ ਜੈ ਪ੍ਰਕਾਸ਼ ਨਰਾਇਣ ਨੇ ਵੱਡੀ ਮੂਵਮੈਂਟ ਸ਼ੁਰੂ ਕੀਤੀ, ਉੱਥੇ ਪੰਜਾਬ ਦੇ ਵਿੱਚ ਵੀ ਉਸ ਮੌਕੇ ਦੇ ਅਕਾਲੀ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਤੇ ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਵਿਰੋਧ ਕੀਤਾ। ਇਸ ਵਿਰੋਧ ਦੀ ਮੂਵਮੈਂਟ ਦੇ ਵਿੱਚ ਉਸ ਸਮੇਂ ਦੀ ਇੱਕ ਹੋਰ ਵੱਡੀ ਸਿੱਖ ਸ਼ਖਸੀਅਤ ਅੱਗੇ ਆਈ, ਜਿਨ੍ਹਾਂ ਦਾ ਬਹੁਤ ਸਤਿਕਾਰ ਸੀ, ਉਹ ਸਨ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ। ਹਾਂਜੀ, ਉਹੀ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਮੁਖੀ, ਜਿਸ ਟਕਸਾਲ ਦੇ 14ਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਹੋਏ। ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਉਸ ਸਮੇਂ ਜੋ ਜ਼ੁਲਮ ਸੀ, ਜੋ ਜ਼ਬਰ ਸੀ, ਜੋ ਲੋਕਾਂ ਦੀ ਆਵਾਜ਼ ਦੱਬੀ ਜਾ ਰਹੀ ਸੀ, ਉਹਦਾ ਵਿਰੋਧ ਕੀਤਾ। ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਜਲੂਸ ਵੀ ਕੱਢੇ। ਹੁਣ ਤੁਸੀਂ ਇਹ ਦੇਖੋ ਕਿ ਐਮਰਜੈਂਸੀ ਦਾ ਮਾਹੌਲ, ਸਿੱਖ ਕੌਮ ਜਿਹੜੀ ਹੈ ਉਹ ਸਰਕਾਰ ਦੇ ਖਿਲਾਫ ਸੀ। ਪੰਜਾਬ ਦੇ ਵਿੱਚ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸਨ, ਲੇਕਿਨ ਅਜਿਹੇ ਮੌਕੇ ਤੇ ਇੱਕ ਬੜਾ ਵੱਡਾ ਦਿਨ ਆ ਰਿਹਾ ਸੀ ਤੇ ਉਹ ਦਿਨ ਆ ਰਿਹਾ ਸੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਦਾ, 300 ਸਾਲਾ ਸ਼ਹੀਦੀ ਸ਼ਤਾਬਦੀ ਦਾ।
ਤੇ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਉਹ ਸ਼ਹੀਦੀ ਸ਼ਤਾਬਦੀ ਏਡੇ ਵੱਡੇ ਪੱਧਰ ਤੇ ਮਨਾਈ ਗਈ, ਸਾਰਿਆਂ ਨੂੰ ਨਾਲ ਲੈ ਕੇ ਮਨਾਈ ਗਈ ਕਿ ਅੱਜ ਵੀ ਜਿਹੜੇ ਪੁਰਾਣੇ ਬਜ਼ੁਰਗ ਉਹਦੇ ਬਾਰੇ ਗੱਲ ਕਰਦੇ ਨੇ, ਉਹਨੂੰ ਯਾਦ ਕਰਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਅੱਜ ਕਿਧਰੇ ਨਾ ਕਿਧਰੇ ਉਹ ਘਾਟ ਨਜ਼ਰ ਆ ਰਹੀ ਹੈ। ਉਸ 300 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਅਤੇ ਜੀਵਨ ਦੇ ਫਲਸਫੇ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਨਗਰ ਕੀਰਤਨ ਆਰੰਭ ਕੀਤੇ। ਦੱਸਿਆ ਜਾਂਦਾ ਹੈ ਕਿ ਜਦੋਂ ਨਗਰ ਕੀਰਤਨ ਉਹਨਾਂ ਦੇ ਚੱਲ ਰਹੇ ਸਨ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਸੁਨੇਹਾ ਆਇਆ ਕਿ ਕੁਝ ਮੰਤਰੀ ਔਰ ਮੁੱਖ ਮੰਤਰੀ ਇਸ ਰਸਤੇ ਤੋਂ ਲੰਘਣ ਵਾਲੇ ਨੇ, ਤੁਸੀਂ ਇਹ ਰਸਤਾ ਜਿਹੜਾ ਹੈ ਇਹਨੂੰ ਜਿਹੜਾ ਹੈ ਖਾਲੀ ਕਰ ਦਿਓ, ਅੱਧੇ ਰਸਤੇ 'ਚ ਹੋ ਜਾਓ ਔਰ ਇਹ ਰਸਤਾ ਜਿਹੜਾ ਕਲੀਅਰ ਕਰ ਦਿਓ ਤਾਂ ਕਿ ਮੁੱਖ ਮੰਤਰੀ ਔਰ ਹੋਰ ਜਿਹੜੇ ਮੰਤਰੀ ਨੇ ਉਹਨਾਂ ਨੇ ਇਸ ਰਸਤੇ ਤੋਂ ਲੰਘਣਾ ਹੈ। ਸੰਤ ਕਰਤਾਰ ਸਿੰਘ ਜੀ ਨੇ ਕਿਹਾ, ਨਹੀਂ, ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਰਾ ਚੱਲ ਰਿਹਾ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਸਮਾਗਮ ਨੂੰ ਸਮਰਪਿਤ ਨਗਰ ਕੀਰਤਨ ਨਿਕਲ ਰਿਹਾ, ਆਪਣੇ ਮੰਤਰੀਆਂ ਨੂੰ ਕਹੋ ਗੱਡੀਆਂ ਸਾਈਡ ਤੇ ਲਾ ਲੈਣ ਔਰ ਜੋੜੇ ਉਤਾਰ ਕੇ ਸਾਈਡ ਤੇ ਖੜੇ ਹੋ ਜਾਣ, ਨਤਮਸਤਕ ਹੋਣ। ਜਦੋਂ ਇਹ ਨਗਰ ਕੀਰਤਨ ਨਿਕਲ ਜਾਏਗਾ ਉਸ ਤੋਂ ਬਾਅਦ ਉਹ ਆਪਣਾ ਕਾਫਲਾ ਲੈ ਕੇ ਜਾ ਸਕਦੇ ਨੇ। ਅਜਿਹੀ ਜੁਰਤ ਰੱਖਣ ਵਾਲੇ ਸਨ ਸੰਤ ਕਰਤਾਰ ਸਿੰਘ ਜੀ। ਔਰ ਜਦੋਂ 300 ਸਾਲਾ ਸ਼ਤਾਬਦੀ ਨੂੰ ਲੈ ਕੇ ਜਿਹੜਾ ਮੁੱਖ ਨਗਰ ਕੀਰਤਨ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਹੋਇਆ, ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਪ੍ਰਧਾਨ ਸਨ ਜਥੇਦਾਰ ਗੁਰਚਰਨ ਸਿੰਘ ਟੋਹੜਾ। ਸਾਂਝੇ ਤੌਰ ਤੇ ਸੰਤ ਕਰਤਾਰ ਸਿੰਘ ਜੀ ਪੂਰਾ ਸਮੇਂ ਉਸ ਨਗਰ ਕੀਰਤਨ ਦੇ ਨਾਲ ਰਹੇ। ਐਮਰਜੈਂਸੀ ਦੇ ਬਾਵਜੂਦ ਸਰਕਾਰ ਨੇ ਸਹਿਯੋਗ ਦਿੱਤਾ, ਸ਼੍ਰੋਮਣੀ ਕਮੇਟੀ ਨਾਲ ਸ਼ਾਮਲ ਹੋਈ ਤੇ ਅਨੰਦਪੁਰ ਸਾਹਿਬ ਤੋਂ ਦਿੱਲੀ ਤੱਕ ਨਗਰ ਕੀਰਤਨ ਕੱਢਿਆ ਗਿਆ। ਰਸਤੇ ਵਿੱਚ ਜਿਵੇਂ ਕਿ ਪਰੰਪਰਾ ਹੈ, ਥਾਂ ਥਾਂ ਤੇ ਰੁਕਦਾ ਹੋਇਆ ਉਹ ਨਗਰ ਕੀਰਤਨ ਦਿੱਲੀ ਪਹੁੰਚਿਆ। ਉਸ ਸਮੇਂ ਦੇ ਮੌਕੇ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਦੋਨੋਂ ਦਿਨ ਉਸ ਨਗਰ ਕੀਰਤਨ ਦੇ ਨਾਲ ਰਹੇ। ਸਰਦਾਰ ਦਰਬਾਰਾ ਸਿੰਘ ਵੀ ਉਸ ਨਗਰ ਕੀਰਤਨ ਦੇ ਨਾਲ ਰਹੇ। ਸਰਕਾਰ ਵੀ ਨਾਲ ਸੀ, ਪਰ ਅਗਵਾਈ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਕਰ ਰਹੇ ਸਨ ਤੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਉਹ ਨਗਰ ਕੀਰਤਨ ਦੇ ਵਿੱਚ ਮੁੱਖ ਰੂਪ ਵਿੱਚ ਨਾਲ ਚੱਲ ਰਹੇ ਸਨ। ਜਥੇਦਾਰ ਗੁਰਚਰਨ ਸਿੰਘ ਟੋਹੜਾ ਅਤੇ ਹੋਰ ਪੰਥਕ ਸ਼ਖਸੀਅਤਾਂ ਉਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ। ਤੇ ਜਦੋਂ ਦਿੱਲੀ ਉਹ ਨਗਰ ਕੀਰਤਨ ਪਹੁੰਚਿਆ, ਪੂਰੇ ਜਾਹੋ ਜਲਾਲ ਦੇ ਨਾਲ ਗੱਤਕੇ ਦੇ ਪ੍ਰਦਰਸ਼ਨ ਵੀ ਸਨ, ਹਰ ਤਰ੍ਹਾਂ ਦਾ ਜਾਹੋ ਜਲਾਲ ਜਿਹੜਾ ਸੀ ਜੋ ਨਗਰ ਕੀਰਤਨਾਂ ਵਿੱਚ ਹੁੰਦਾ ਹੈ, ਉਸ ਜਾਹੋ ਜਲਾਲ ਦੇ ਨਾਲ ਨਗਰ ਕੀਰਤਨ ਪਹੁੰਚਿਆ ਦਿੱਲੀ। ਤਾਂ ਉੱਥੋਂ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਵੱਡਾ ਸਮਾਗਮ ਜਿਹੜਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ 300 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਇਆ ਗਿਆ।
ਉਦੋਂ ਦਿੱਲੀ ਦੇ ਵਿੱਚ ਜਿਹੜੀ ਦਿੱਲੀ ਕਮੇਟੀ ਸੀ, ਉਹਦੀ ਕਮਾਂਡ ਜਿਹੜੀ ਸੀ ਜਥੇਦਾਰ ਸੰਤੋਖ ਸਿੰਘ ਜੀ ਦੇ ਹੱਥ ਸੀ। ਔਰ ਜਥੇਦਾਰ ਸੰਤੋਖ ਸਿੰਘ ਜੀ, ਇਹ ਦੱਸਿਆ ਜਾਂਦਾ ਹੈ ਕਿ ਉਹ ਇੰਦਰਾ ਗਾਂਧੀ ਦੇ ਵੀ ਕਾਫੀ ਕਲੋਜ਼ ਸਨ। ਉਹਨਾਂ ਦੀ ਉਸ ਕਲੋਜ਼ਨੈਸ ਕਰਕੇ ਹੀ ਦਿੱਲੀ ਦੇ ਇਤਿਹਾਸਕ ਗੁਰਦੁਆਰਿਆਂ ਦੀ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਅੱਜ ਨਾਲ ਲੱਗੀਆਂ ਨੇ, ਚਾਹੇ ਉਹ ਸ਼ੀਸ਼ਗੰਜ ਸਾਹਿਬ ਦੇ ਨਾਲ ਕੋਤਵਾਲੀ ਦੀ ਜਗ੍ਹਾ ਲੈ ਕੇ ਦਿੱਤੀ ਹੋਏ ਜਾਂ ਹੋਰ ਜਗ੍ਹਾ ਜਿੰਨੀਆਂ ਵੀ ਦਿੱਲੀ ਦੇ ਗੁਰਦੁਆਰਿਆਂ ਨੂੰ ਮਿਲੀਆਂ, ਉਹਨਾਂ ਵਿੱਚ ਜਥੇਦਾਰ ਸੰਤੋਖ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਜਥੇਦਾਰ ਸੰਤੋਖ ਸਿੰਘ ਜੀ ਵੀ ਉਹ ਸਾਰੇ ਸਮਾਗਮਾਂ ਵਿੱਚ ਸ਼ਾਮਲ ਹੋਏ ਔਰ ਕੌਮ ਨੇ ਸਮੁੱਚੀ ਏਕਤਾ ਦੇ ਨਾਲ ਰਲ ਮਿਲ ਕੇ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ 300 ਸਾਲਾ ਸ਼ਤਾਬਦੀ ਮਨਾਈ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਐਮਰਜੈਂਸੀ ਦੇ ਬਾਵਜੂਦ, ਸਿੱਖਾਂ ਦੇ ਐਮਰਜੈਂਸੀ ਦੇ ਵਿਰੋਧ ਦੇ ਬਾਵਜੂਦ ਉਸ ਸ਼ਤਾਬਦੀ ਵਿੱਚ ਸ਼ਾਮਲ ਹੋਣ ਲਈ ਪਹੁੰਚੀ। ਜਦੋਂ ਬਾਕੀ ਸਾਰੇ ਉਹਨਾਂ ਦੇ ਪਹੁੰਚਣ ਤੇ ਉੱਠ ਖੜੇ ਹੋਏ ਉਹਨਾਂ ਦੇ ਸਵਾਗਤ ਵਾਸਤੇ, ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਬੈਠੇ ਰਹੇ। ਉਹ ਇਕੱਲੀ ਸ਼ਖਸੀਅਤ ਸਨ ਸਟੇਜ ਤੇ ਜਿਹੜੇ ਆਪਣੀ ਜਗ੍ਹਾ ਤੇ ਬੈਠੇ ਰਹੇ। ਬਾਕੀ ਸਾਰੀਆਂ ਸਾਡੀਆਂ ਜਿਹੜੀਆਂ ਸਿੱਖ ਲੀਡਰਸ਼ਿਪ ਸੀ, ਉਹ ਉਹਨਾਂ ਦੇ welcome ਵਾਸਤੇ, ਸਵਾਗਤ ਵਾਸਤੇ ਅੱਗੇ ਪਹੁੰਚ ਗਏ। ਔਰ ਉਸ ਸਮੇਂ ਸਟੇਜ ਤੋਂ ਸੰਤ ਕਰਤਾਰ ਸਿੰਘ ਜੀ ਨੇ ਇੱਕ ਗੱਲ ਕਹੀ ਸੀ ਕਿ ਬੀਬੀ, ਤੈਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਕਿਹਦੇ ਕਰਕੇ ਬੈਠੀ ਹੈ। ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਉਸ ਸਮੇਂ ਸ਼ਹੀਦੀ ਨਾ ਦਿੰਦੇ ਤਾਂ ਅੱਜ ਤੁਹਾਡਾ ਰਾਜ ਨਹੀਂ ਸੀ ਹੋਣਾ ਔਰ ਅੱਜ ਜਿਹੜੀ ਹੈ ਤੁਹਾਡੇ ਥੱਲੇ ਪ੍ਰਧਾਨ ਮੰਤਰੀ ਦੀ ਕੁਰਸੀ ਵੀ ਨਹੀਂ ਸੀ ਹੋਣੀ। ਤੁਹਾਨੂੰ ਤਖਤ ਦਿਵਾਇਆ ਕਿਸ ਨੇ ਹੈ, ਇਸ ਗੱਲ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਔਰ ਤੁਹਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦੇ ਜੈਕਾਰਿਆਂ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਇੰਨੀ ਜੁਰਤ ਵਾਲੀ ਗੱਲ ਕਹਿਣੀ ਕੋਈ ਉਹੀ ਸਿੱਖ ਕਹਿ ਸਕਦਾ ਹੈ ਜਿਹੜਾ ਕੇਵਲ ਗੁਰੂ ਦਾ ਭੈ ਕਰਦਾ ਹੋਏ, ਗੁਰੂ ਤੋਂ ਇਲਾਵਾ ਨਾ ਕਿਸੇ ਸਰਕਾਰ ਦਾ, ਨਾ ਕਿਸੇ ਹੋਰ ਦਾ ਭੈ ਖਾਂਦਾ ਹੋਏ, ਨਾ ਕਿਸੇ ਦੀ ਚਾਕਰੀ ਕਰਦਾ ਹੋਵੇ। ਸੋ ਇਹ ਸੀ 300 ਸਾਲਾ ਸ਼ਹੀਦੀ ਸ਼ਤਾਬਦੀ, ਜਿਹੜੀ ਐਮਰਜੈਂਸੀ ਦੇ ਦੌਰ ਵਿੱਚ 1975 ਵਿੱਚ ਮਨਾਈ ਗਈ ਸੀ। ਉਹ ਸ਼ਤਾਬਦੀ ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਵੀ ਸ਼ਾਮਲ ਸੀ, ਜਿਹਦੇ ਵਿੱਚ ਦਿੱਲੀ ਦੀ ਕਮੇਟੀ ਵੀ ਸ਼ਾਮਲ ਸੀ, ਜਿਹਦੇ ਵਿੱਚ ਸਰਕਾਰਾਂ ਵੀ ਸ਼ਾਮਲ ਸਨ ਔਰ ਜਿਹਦੇ ਵਿੱਚ ਸੰਤ ਮਹਾਂਪੁਰਸ਼ ਵੀ ਸ਼ਾਮਲ ਸਨ। ਸਮੁੱਚੀ ਕੌਮ ਜਿਹੜੀ ਸੀ ਉਹ ਇਕਜੁੱਟ ਹੋ ਕੇ 300 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾ ਰਹੀ ਸੀ। ਤੇ ਅੱਜ ਕੀ ਹੋ ਰਿਹਾ ਹੈ? ਅੱਜ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਉਣ ਵਾਸਤੇ ਵੱਖ-ਵੱਖ ਪ੍ਰੋਗਰਾਮ ਉਲੀਕੇ ਜਾ ਰਹੇ ਹਨ। ਇੱਕੋ ਡੇਟਾਂ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਉਲੀਕੇ ਜਾ ਰਹੇ ਹਨ ਤਾਂ ਕਿ ਸੰਗਤ ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਭੰਬਲ ਭੂਸੇ ਵਿੱਚ ਰਵੇ ਕਿ ਉਹ ਕਿਹੜੇ ਧੜੇ ਦੇ ਸਮਾਗਮ ਵਿੱਚ ਜਾਵੇ, ਕਿਹੜੇ ਸਮਾਗਮ ਵਿੱਚ ਸ਼ਾਮਲ ਹੋਵੇ ਤੇ ਕਿਹੜੇ ਵਿੱਚ ਨਾ ਸ਼ਾਮਲ ਹੋਵੇ। ਔਰ ਜਿਹੜੇ ਵੀ ਧੜਿਆਂ ਵੱਲੋਂ ਸਮਾਗਮ ਕੀਤੇ ਜਾ ਰਹੇ ਨੇ, ਉਹਨਾਂ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਜਿਹੜੀ ਜਿਹੜੀ ਵੀ ਲੀਡਰਸ਼ਿਪ ਦੇ ਨਾਲ, ਪੋਲੀਟੀਕਲ ਪਾਰਟੀਆਂ ਦੇ ਨਾਲ ਉਹ ਜੁੜੇ ਨੇ, ਉਹਨਾਂ ਨੂੰ ਖਾਸ ਅਹਿਮੀਅਤ ਜਿਹੜੀ ਹੈ ਉਹਨਾਂ ਸਮਾਗਮਾਂ ਵਿੱਚ ਦਿੱਤੀ ਜਾ ਸਕੇ। ਸੋ ਮੈਂ ਸਮਝਣਾ ਕਿ ਇਸ ਮਾਮਲੇ ਤੇ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਉਹਨਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਤੇ 300 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਗਈ ਸੀ, ਉਹਦੇ ਤੋਂ ਕੁਝ ਸਿੱਖਣ ਦੀ ਲੋੜ ਹੈ। ਉਹਨੂੰ ਧਿਆਨ ਵਿੱਚ ਰੱਖਦੇ ਹੋਏ ਅਗਰ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾਏਗੀ, ਤਾਂ ਜਿਵੇਂ ਅੱਜ 50 ਸਾਲ ਬਾਅਦ ਵੀ 300 ਸਾਲਾ ਸ਼ਹੀਦੀ ਸ਼ਤਾਬਦੀ ਦੀ ਗੱਲ ਹੋ ਰਹੀ ਹੈ, ਤਾਂ ਅਗਲੇ 50 ਸਾਲ ਬਾਅਦ ਵੀ 350 ਸਾਲਾ ਸ਼ਹੀਦੀ ਸ਼ਤਾਬਦੀ ਦੀ ਗੱਲ ਹੋਵੇਗੀ। ਤੁਹਾਡੇ ਕੀ ਵਿਚਾਰ ਨੇ? ਤੁਹਾਡੇ ਜੋ ਵੀ ਕਮੈਂਟ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।